ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੇਤੇ ਕਰਾ ਦਈਏ, ਕਈ ਵਾਰੀ ਹੜ੍ਹਾਂ ਵਾਲੇ ਮੁੱਦੇ 'ਚ ਅਸੀਂ ਇੰਨੇ ਉਲਝੇ ਹੋਏ ਹਾਂ। ਇੱਕ ਨਸ਼ਾ ਤਸਕਰ ਬਿਕਰਮ ਮਜੀਠੀਆ ਨਾਭਾ ਜੇਲ੍ਹ ਵਿੱਚ ਬੰਦ ਹੈ ਤੇ ਪੇਸ਼ੀ ਪਈ ਹੈ ਉਹਦੀ, 20 ਸਤੰਬਰ ਤੱਕ ਦੁਬਾਰਾ ਜੇਲ੍ਹ ਭੇਜ ਦਿੱਤਾ ਗਿਆ। ਜ਼ਮਾਨਤ ਤੇ ਔਰ ਜਿਹੜੀ ਬੈਰਕ ਨੂੰ ਬਦਲਣ ਵਾਸਤੇ ਪਟੀਸ਼ਨ ਪਾਈ ਹੋਈ ਹੈ, ਉਹਦੇ ਤੇ ਸ਼ਾਇਦ ਦੁਬਾਰਾ ਸੁਣਵਾਈ ਹੋ ਜੇ, ਉਦੋਂ ਪਹਿਲਾਂ ਕੋਈ ਫੈਸਲਾ ਆ ਜੇ। ਪਰ ਜਿਹੜੀ ਮੈਂ ਅੱਜ ਨਵੀਂ ਗੱਲਬਾਤ ਤੁਹਾਡੇ ਨਾਲ ਕਰਨੀ ਹੈ, ਇਹਨੂੰ ਥੋੜ੍ਹਾ ਜਿਹਾ ਧਿਆਨ ਦੇ ਵਿੱਚ ਰੱਖਿਓ। ਬਿਕਰਮ ਸਿੰਘ ਮਜੀਠੀਏ ਦੇ ਇੰਨੇ ਕੁ ਸਬੂਤ ਵਿਜੀਲੈਂਸ ਨੂੰ ਮਿਲ ਚੁੱਕੇ ਆ। ਉਹ ਸਬੂਤ ਉਹ ਨੇ ਜਿਹੜਾ 40,000 ਪੰਨੇ ਦਾ ਕਹਿ ਲਈਏ ਬਹੁਤ ਵੱਡਾ ਖੱਤ ਹੈ, ਉਹ ਐਵੀਡੈਂਸ ਨੇ ਜਿਹੜੀ ਚਾਰਜ ਸ਼ੀਟ ਪੇਸ਼ ਕੀਤੀ ਹੈ ਨਾ, ਤੇ ਉਹ ਕਈ ਟਰੰਕਾਂ ਦੇ ਵਿੱਚ ਬੰਦ ਕੀਤੀ ਹੋਈ ਹੈ। ਹੁਣ ਉਹਦੇ ਤੇ ਫੈਸਲਾ ਕੋਈ ਵੀ ਜੱਜ ਸਾਹਿਬਾਨ ਛੇਤੀ ਕਿਤੇ ਕਰ ਨਹੀਂ ਸਕਦਾ, ਕਿਉਂਕਿ ਪੜ੍ਹਨਾ ਕਿਹੜਾ ਸੌਖਾ ਹੈ। 40,000 ਪੰਨਾ ਸੌਖਾ ਹੁੰਦਾ ਕਿਤੇ? ਇੱਕ ਬੁੱਕ ਵਿੱਚ 200-300 ਪੰਨਾ ਹੁੰਦਾ, ਵੱਡੀਆਂ 'ਚ 500 ਹੁੰਦਾ, ਤੇ 40,000 ਪੰਨੇ ਦੀਆਂ ਕਿੰਨੀਆਂ ਬੁੱਕਾਂ ਬਣਨਗੀਆਂ, ਕੌਣ ਪੜ੍ਹੂਗਾ? ਹਾਲਾਂਕਿ ਰੀਡਰ ਵਗੈਰਾ ਪੜ੍ਹਦੇ ਹੁੰਦੇ ਆ ਜਾਂ ਵਕੀਲ ਵਗੈਰਾ ਨੂੰ ਥੋੜ੍ਹਾ ਬਹੁਤਾ ਮੱਥਾ ਮਾਰਨਾ ਪੈਂਦਾ। ਜਾਣੀ ਕਿ ਕੁੱਲ ਮਿਲਾ ਕੇ ਇਹ ਕਹਿ ਲਈਏ ਵੀ ਜਿਹੜਾ ਇਹ ਮਜੀਠੀਏ ਦਾ ਕੱਚਾ ਚਿੱਠਾ ਪੇਸ਼ ਕੀਤਾ ਵਿਜੀਲੈਂਸ ਨੇ, ਉਹਦੇ ਵਿੱਚ ਕਿਤੇ ਵੀ ਬਚਾਅ ਨੂੰ ਥਾਂ ਨਹੀਂ ਹੈਗਾ। ਤੇ ਪੰਜਾਬ ਦੇ ਲੋਕ ਜਿਹੜੇ ਆ, ਉਹਨਾਂ ਦੀਆਂ ਬਦਦੁਆਵਾਂ, ਬਦ ਅਸੀਸਾਂ ਲੱਗੀਆਂ ਨੇ। ਕਿਉਂ ਲੱਗੀਆਂ ਨੇ? ਕੱਲ੍ਹ ਇੱਕ ਬਜ਼ੁਰਗ ਮਾਂ ਹੜ੍ਹ ਪੀੜਤਾਂ ਦੇ ਲਈ ਰਾਸ਼ਨ ਦੇਣ ਵਾਸਤੇ ਕਿਸੇ ਸੰਸਥਾ ਦੇ ਕੋਲ ਗਈ ਤੇ ਉਹ ਸੰਸਥਾ ਵਾਲੇ ਕਹਿੰਦੇ, ਤੁਸੀਂ ਇਹ ਪੈਸੇ ਕਿੱਦਾਂ ਇਕੱਠੇ ਕੀਤੇ ਹੈ? ਸ਼ਾਇਦ 2-2.5 ਲੱਖ ਰੁਪਈਆ ਸੀ ਉਹ। ਤੇ ਉਹ ਜਦੋਂ ਮਾਂ ਨੇ ਪੈਸੇ ਫੜਾਏ ਨਾ, ਤੇ ਮੈਨੂੰ ਕਈਆਂ ਨੇ ਫੋਨ ਕੀਤੇ ਸੀ ਕਿ ਤੁਸੀਂ ਵੀਡੀਓ ਵਾਇਰਲ ਕਰ ਦਿਓ, ਤੇ ਮੈਂ ਕਈ ਸੰਸਥਾਵਾਂ ਨੂੰ ਕਿਹਾ ਵੀ ਮੈਂ ਕਿਹਾ ਤੁਸੀਂ ਇੱਦਾਂ ਨਹੀਂ ਕਰਨਾ।
ਕਿਉਂਕਿ ਜਿਹੜੇ ਘਰ ਦੇ ਵਿੱਚ ਇਹ ਵਾਪਰਿਆ ਹੁੰਦਾ ਨਾ, ਉਹਦੇ ਜ਼ਖਮਾਂ ਤੇ ਨਮਕ ਲੂਣ ਨਾ ਛਿੜਕਿਆ ਜਾਵੇ। ਤੇ ਉਹ ਮਾਂ ਕਹਿੰਦੀ, ਜੇ ਮੇਰਾ ਪੁੱਤ ਜਿਉਂਦਾ ਹੁੰਦਾ ਨਾ, 2.5 ਲੱਖ ਕੀ, ਕਹਿੰਦੀ ਮੈਂ 2.5 ਕਰੋੜ ਵੀ ਹੜ੍ਹ ਪੀੜਤਾਂ ਵਾਸਤੇ ਦੇ ਸਕਦੀ ਸੀ। ਉਹ ਤੋਂ ਪੁੱਛਿਆ ਗਿਆ ਕਿਉਂ? ਉਹ ਕਹਿੰਦੀ 3 ਕਰੋੜ ਰੁਪਈਆ ਸਾਡੇ ਬੈਂਕ ਖਾਤੇ ਵਿੱਚ ਸੀ, ਸਾਡੇ ਮੁੰਡੇ ਨੇ ਉਹ ਚਿੱਟੇ ਦੇ ਰਾਹੀਂ ਸਭ ਖਤਮ ਕਰਤਾ। 15 ਕਿੱਲੇ ਜ਼ਮੀਨ ਵੇਚ ਦਿੱਤੀ। ਹੁਣ ਉਹ ਬਜ਼ੁਰਗ ਮਾਂ ਦੇ ਕੋਲੇ 7-8 ਕਿੱਲੇ ਜ਼ਮੀਨ ਹੈ ਤੇ ਉਹਨੇ ਆਪਣਾ ਦੋਹਤਾ ਆਪਣੇ ਘਰ ਵਿੱਚ ਰੱਖਿਆ ਹੋਇਆ। ਉਹਦੇ ਮੁੰਡੇ ਦੀ ਮੌਤ ਹੋ ਗਈ ਸੀ। ਹੋਈ ਕਾਹਦੇ ਨਾਲ? ਚਿੱਟੇ ਨਾਲ। ਉਹ ਕਹਿੰਦੀ ਮਜੀਠੀਏ ਦੇ ਬੰਦੇ ਮੇਰੇ ਮੁੰਡੇ ਨੂੰ ਚਿੱਟੇ ਤੇ ਲਾਉਣ ਵਾਲੇ ਨੇ। ਹੁਣ ਦੇਖੋ ਤੁਸੀਂ, ਹੁਣ ਉਹਨਾਂ ਲੋਕਾਂ ਦੀਆਂ ਬਦ ਅਸੀਸਾਂ, ਬਦਦੁਆਵਾਂ ਇਹਨਾਂ ਲੋਕਾਂ ਨੂੰ ਲੱਗੀਆਂ ਨੇ, ਲੱਗਣੀਆਂ ਵੀ ਚਾਹੀਦੀਆਂ ਨੇ। ਕਿੰਨਾ ਪੈਸਾ ਬਰਬਾਦ ਹੋਇਆ, ਉਹ ਮੁੰਡੇ ਦੀ ਮੌਤ ਹੋ ਗਈ। ਗੱਲ ਕਰਨੀ ਵੀ ਮੁਸ਼ਕਲ ਹੋ ਜਾਂਦੀ ਕਈ ਵਾਰੀ, ਯਾਨੀ ਕਿ ਇਸ ਹਾਲਾਤਾਂ ਦੇ ਵਿੱਚੋਂ ਉਹ ਪਰਿਵਾਰ ਗੁਜ਼ਰੇ। ਤੇ ਅੱਜ ਪੋਸਟ ਕਿਸੇ ਨੇ ਮੈਨੂੰ ਭੇਜੀ ਸੀ ਤੇ ਮੈਨੂੰ ਲੱਗਾ ਵੀ ਚੇਤੇ ਕਰਵਾ ਦਈਏ। ਤੇ ਨਾਲ ਹੀ ਇੱਕ ਹੋਰ ਬੇਨਤੀ ਕਰਦਾ, ਜੇ ਕਿਤੇ ਇਹ ਬੰਦਾ ਹੜ੍ਹਾਂ ਦੇ ਵਿੱਚ ਬਾਹਰ ਹੁੰਦਾ ਤਾਂ ਚੰਗਾ ਹੋਇਆ ਵੀ ਜੇਲ੍ਹ 'ਚ ਹੈ, ਨਹੀਂ ਇਹਨੇ ਚਿੱਟੇ ਦਾ ਕਮਾਇਆ ਹੋਇਆ ਪੈਸਾ ਹੀ ਲੋਕਾਂ ਨੂੰ ਵੰਡਣਾ ਸੀ। ਜਿਹੜਾ ਦਾਨ ਪੁੰਨ ਹੁੰਦਾ ਨਾ, ਉਹ ਕਿਰਤ ਵਿੱਚੋਂ ਹੁੰਦਾ, ਦੋ ਨੰਬਰ ਦੇ ਧੰਦੇ ਵਿੱਚੋਂ ਕੀਤਾ ਹੋਇਆ ਦਾਨ ਪੁੰਨ ਕਦੇ ਨਹੀਂ ਲੱਗਦਾ। ਤੇ ਜਿਹੜੇ ਸਾਡੇ ਪੰਜਾਬ ਦੇ ਲੋਕ ਹੜ੍ਹ ਪੀੜਤਾਂ ਦੀ ਸੇਵਾ ਦੇ ਵਿੱਚ ਲੱਗੇ ਨੇ ਨਾ, ਉਹ ਜਾਂ ਤਾਂ ਮਿਹਨਤਕਸ਼ ਲੋਕ ਨੌਕਰੀਆਂ ਕਰਨ ਵਾਲੇ ਨੇ ਜਾਂ ਫਸਲਾਂ ਬੀਜਣ ਵਾਲੇ ਨੇ, ਖੇਤੀ ਕਰਨ ਵਾਲੇ ਨੇ, ਉਹ ਹੱਡ ਭੰਨ ਕੇ ਕੀਤੀ ਹੋਈ ਕਮਾਈ ਹੈ ਤੇ ਅਸਲੀ ਦਾਨ ਪੁੰਨ ਉਹ ਹੈ। ਹੁਣ ਇਹ ਕਤੀੜ ਨੂੰ 20 ਸਤੰਬਰ ਤੱਕ ਦੁਬਾਰਾ ਜੇਲ੍ਹ ਵਿੱਚ ਰਹਿਣਾ ਪੈਣਾ, ਅਗਲੀ ਸੁਣਵਾਈ ਅੱਗੇ ਹੋਣੀ। ਬਸ ਇੰਨੀ ਕੁ ਗੱਲ ਕਰਨੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।